ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਭਦੌੜ, ਜ਼ਿਲ੍ਹਾ ਬਰਨਾਲਾ ਤੇ ਬਾਈ ਕੋਲ ਦੋ ਵਹਿੜਾਂ। ਕਰਦੇ ਬਾਈ ਨਾਲ ਗੱਲਬਾਤ ਤੇ ਲੈਂਦੇ ਹਾਂ ਇਹਨਾਂ ਦੀ ਜਾਣਕਾਰੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀ।
ਕੀ ਨਾਮ ਵੀਰੇ ਆਪਣਾ?
ਕਾਲਾ ਜੀ।
ਪਿੰਡ ਜੀ?
ਭਦੌੜ ਜੀ।
ਠੀਕ ਹੈ ਜੀ। ਅਹ ਆਪਣਾ ਦੱਸੋ ਬਈ ਗਾਂ ਦੀ ਡਿਟੇਲ ਇਹਦੀ।
ਇਹ ਦੂਜੇ ਸੂਏ ਸੂੰਦੀ ਆ ਬਈ।
ਠੀਕ ਹੈ ਜੀ।
ਠੰਡੀ ਸੀਲਾ, ਕਿਵੇਂ ਮਰਜੀ ਬਹਿ ਜਾ ਬਈ।
ਠੀਕ ਹੈ ਜੀ। ਕਿੰਨੇ ਕੁ ਦਿਨ ਲਊ ਵੀਰੇ?
ਇਹ ਲੈ ਲਈ ਦਸ ਕੁ ਦਿਨ ਇਹ।
ਠੀਕ ਹੈ ਜੀ, ਤੋਰ ਕੇ ਦਿਖਾਓ ਜੀ। ਦਸ ਦਿਨ
ਦੁੱਧ ਦੇ ਦੂਗਾ ਪੰਦਰਾਂ ਸੋਲਾਂ ਕਿਲੋ।
ਦੁੱਧ ਬਾਈ ਕਿੰਨਾ ਕੁ ਦਊ ਤੇਰੇ ਹਿਸਾਬ ਨਾਲ?
ਪੰਦਰਾਂ ਸੋਲਾਂ ਕਿਲੋ ਦੁੱਧ ਦੇ ਦੇ।
ਠੀਕ ਹੈ ਜੀ, ਠੀਕ ਹੈ। ਬਈ ਲੇਬਰ ਉਹ ਦੇਖ ਸਕਦੇ ਪੰਦਰਾਂ ਸੋਲਾਂ ਲੀਟਰ ਬਾਈ ਨੇ ਕਿਹਾ। ਮੋੜ ਲਵਰਾ ਲੇਬਰ ਉਹ ਸੁੱਖ ਨਾਲ ਵਧੀਆ ਕਰਮ ਵਾਲੇ ਦਾ। ਦਸ ਕੁ ਦਿਨ ਰਹਿ ਗਏ ਜੀ?
ਲੈ ਜੀ।
ਠੀਕ ਹੈ ਜੀ ਬਾਈ, ਦਸ ਕੁ ਦਿਨ ਰਹਿ ਗਏ ਤੇ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਜਿਸ ਨੂੰ ਚਾਹੀਦੀ ਹੈ। ਠੀਕ ਹੈ ਜੀ। ਹਾਂਜੀ, ਅਗਲਾ ਨੰਬਰ ਦੱਸੋ ਜੀ।
ਇਹ ਵੀ ਬਈ ਦਸ ਕੁ ਦਿਨ ਲੈ ਜੂ, ਦੂਜੇ ਸੂਏ ਸੂੰਦੀ ਆ ਬਈ।
ਠੀਕ ਹੈ ਜੀ। ਇਹਦਾ ਰੇਟ ਹੈ ਜੀ? ਪੈਂਹਠ ਹਜ਼ਾਰ ਕਾਲੀ ਦਾ। ਤੇ ਲਾਲ ਦਾ ਕੀ ਹੈ ਜੀ?
ਹਾਂ। ਉਹਦਾ ਪੰਤਾਲੀ ਹਜ਼ਾਰ ਰੁਪਿਆ ਬਈ।
ਇਹਦਾ ਪੰਤਾਲੀ ਹਜ਼ਾਰ। ਠੀਕ ਹੈ ਜੀ। ਹਾਂਜੀ, ਇਹ ਤੋਰ ਕੇ ਦਿਖਾ ਦਿਓ ਜੀ। ਬਾਈ ਦੇਖ ਸਕਦੇ ਹੋ ਕੱਦ ਕੁੱਦ ਸੋਹਣਾ, ਸੁੱਖ ਨਾਲ ਵਧੀਆ ਵੈੜ ਆ, ਥਣ ਥੁਣ ਕਰਮ ਵਾਲੀ ਦੇ ਵਧੀਆ ਲੱਗਿਆ ਵਾ ਜੀ। ਤੇ ਬਾਕੀ ਤੁਹਾਡੇ ਸਾਹਮਣੇ ਫੇਸ ਕੁਆਲਿਟੀ, ਦਸ ਬਾਰਾਂ ਦਿਨ ਬਾਈ ਜੀ ਕਹਿੰਦਾ ਰਹਿ ਲੱਗ ਜੂ। ਫੇਸ ਕੁਆਲਿਟੀ ਦੇਖ ਸਕਦੇ ਹੋ ਭਰਾ। ਰੇਟ ਤੁਹਾਨੂੰ ਬਾਈ ਜੀ ਨੇ ਦੱਸ ਦਿੱਤਾ। ਠੀਕ ਹੈ ਜੀ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਤੁਹਾਨੂੰ ਆਪਣਾ ਨੰਬਰ ਹੈ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay, bye.